ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ, ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ, ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ, ਤੜਕੇ ਉੱਠ ਕੇ ਨਹਾਇਆ ਕਰੋ, ਪੈਰੀਂ ਹੱਥ ਲਾਇਆ ਕਰੋ, ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ, ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ, ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ। ਬੱਲੇ ਬੱਲੇ ਬਈ ਜੁਗ ਜੁਗ ਜੀ ਸੋਹਣਿਆ, ਸ਼ਾਬਾ ਸ਼ਾਬਾ ਬਈ ਜੁਗ ਜੁਗ ਜੀ ਸੋਹਣਿਆ, ਬੱਲੇ ਬੱਲੇ ਬਈ ਜੁਗ ਜੁਗ ਜੀ ਸੋਹਣਿਆ, ਹੋ ਬੱਲੇ ਬੱਲੇ ਬਈ ਜੁਗ ਜੁਗ ਜੀ ਸੋਹਣਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਬਈ ਜੁਗ ਜੁਗ ਜੀ ਸੋਹਣਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਜੁਗ ਜੁਗ ਜੀ ਸੋਹਣਿਆ, ਜੁਗ ਜੁਗ ਜੀ ਸੋਹਣਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਜੁਗ ਜੁਗ ਜੀ ਸੋਹਣਿਆ। ਜੇ ਕੁੜੀਏ ਤੂੰ ਚੰਨ ਜੱਟਾਂ ਦੀ ਮੰਗਾਉਣੀ ਆ, ਜੇ ਕੁੜੀਏ ਤੂੰ ਚੰਨ ਜੱਟਾਂ ਦੀ ਮੰਗਾਉਣੀ ਆ, ਜੇ ਕੁੜੀਏ ਤੂੰ ਚੰਨ ਜੱਟਾਂ ਦੀ ਮੰਗਾਉਣੀ ਆ, ਜੱਟਾਂ ਦੀ ਔਖੀ ਆ ਕਮਾਈ ਬੱਲੀਏ, ਕਿਆ ਬਾਤ ਹੈ, ਉਹ ਜੰਨ ਤੱਤਾ ਤੱਤਾ ਕਰਦੀ ਆਈ ਬੱਲੀਏ, ਜੰਨ ਤੱਤਾ ਤੱਤਾ ਕਰਦੀ ਆਈ ਬੱਲੀਏ, ਜੰਨ ਤੱਤਾ ਤੱਤਾ ਕਰਦੀ ਆਈ ਬੱਲੀਏ, ਰੋਬਨ ਤਾਂ ਸਾਡਾ ਕਹਿੰਦੇ ਸ਼ਹਿਰ ਸ਼ਬੀਲਾ, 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 ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਰੁੱਗ ਭਰ ਕੇ ਮੇਰਾ ਲੈ ਗਿਆ ਕਾਲਜਾ, ਰੁੱਗ ਭਰ ਕੇ ਮੇਰਾ ਲੈ ਗਿਆ ਕਾਲਜਾ, ਰੁੱਗ ਭਰ ਕੇ ਮੇਰਾ ਲੈ ਗਿਆ ਕਾਲਜਾ, ਰੁੱਗ ਭਰ ਕੇ ਮੇਰਾ ਲੈ ਗਿਆ, ਮੇਰਾ ਲੈ ਗਿਆ, ਲੈ ਗਿਆ ਕਾਲਜਾ, ਰੁੱਗ ਭਰ ਕੇ,
ਅ, ਹਾਂਜੀ ਦੋਸਤੋ, ਸੋ ਪ੍ਰੋਗਰਾਮ ਆਪਣਾ ਡਨ ਹੋ ਗਿਆ ਜੀ ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਬਾਈ, ਕਿੱਦਾਂ ਲੱਗਾ ਸਾਡੀ ਪਰਫਾਰਮੈਂਸ?
ਹਾਂਜੀ, ਆ ਤੁਸੀਂ, ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੁਸੀਂ ਪੰਜ ਤੁਸੀਂ ਪੰਜਾਬ ਬੈਂਕਾਕ ਲੈ ਆਏ ਹੋ, ਸਾਡਾ ਪੂਰਾ ਖਾਨਦਾਨ ਪਾਗਲ ਹੋ ਗਿਆ। ਆਪਾਂ ਬੈਂਕਾਕ ਚ ਜਾਗੋ ਕੀਤੀ ਅੱਜ ਤੇ ਕੱਲ ਰਾਤੀ ਬੋਲੀਆਂ ਚ ਮਜ਼ਾ ਬੜਾ ਆਇਆ, ਡੀਜੇ ਦੀ ਵੀ ਨਹੀਂ ਲੋੜ ਪਈ। Thank you ਬੜਾ ਬੜਾ ਭਾਜੀ।
Thank You, thank you, thank you. Next time ਫਿਰ ਯਾਦ ਕਰਿਓ। ਓਕੇ ਜੀ।
ਹਾਂਜੀ, ਹਾਂਜੀ, ਪੱਕਾ।
ਠੀਕ ਹੈ, love you, thank you.
Thank you, thank you.
Okay.
Thank you.
Okay.
Sorry, sorry.
Okay.
Hello ਦੋਸਤੋ, welcome ਕਰਦੇ ਹਾਂ jass Salina vlog channel ਤੇ। ਕਿੱਦਾਂ, ਠੀਕ ਠਾਕ ਹੋ ਸਾਰੇ? ਸੋ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਸਵੇਰ ਦਾ ਟਾਈਮ ਹੋ ਗਿਆ ਜੀ ਸਾਢੇ ਪੰਜ ਦਾ ਤੇ ਦੋ ਪ੍ਰੋਗਰਾਮ ਆਪਣੇ ਕੰਪਲੀਟ ਕਰ ਚੁੱਕੇ ਹਾਂ ਆਪਾਂ। ਸੋ ਤੀਸਰਾ ਪ੍ਰੋਗਰਾਮ ਅੱਜ ਵਾਲਾ ਲਾਸਟ ਆ ਜੀ। ਸੋ ਅੱਜ ਹੈਗਾ ਵਾ ਮੈਰਿਜ ਦਾ ਪ੍ਰੋਗਰਾਮ ਤੇ ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਸੁਪਰ ਡੁਪਰ ਜਿੰਨੇ ਵੀ ਸ਼ੋਅ ਲੱਗੇ ਆ, ਬਹੁਤ ਘੈਂਟ ਲੱਗੇ ਆ, ਸਾਰੇ ਘੈਂ ਸਾਰੇ ਖੁਸ਼ ਸੀਗੇ ਆਪਣੇ ਤੋਂ, ਹੈ ਨਾ। ਅਤੇ ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ ਨਾ, ਤੁਹਾਨੂੰ ਦੱਸੀਏ ਤਾਂ ਬੱਸ ਹੋਈ ਪਈ ਆ, ਕਿਉਂਕਿ ਰਾਤ ਨੂੰ ਵੀ ਹਨੇਰਾ ਹੋ ਜਾਂਦਾ ਨਾ ਪੈਂਦੇ ਕਰਦਿਆਂ ਨੂੰ, ਅਤੇ ਸਵੇਰ ਨੂੰ ਇੱਕ ਜਿਹੜੇ ਬੈੱਡ ਬੁੱਡ ਆ ਇੱਥੇ ਪੋਲੇ ਪੋਲੇ ਬੜੇ ਕੰਫ ਕੰਫਰਟੇਬਲ ਆ ਨਾ। ਅਤੇ ਜਦੋਂ ਨੀਂਦ ਦਾ ਮਜ਼ਾ ਆਉਣ ਲੱਗਦਾ ਵੀ ਹਾਂ ਘੂਕ ਸੌਂ ਜਾਈਏ, ਉਦੋਂ ਨੂੰ ਸਵੇਰੇ ਉੱਠਣ ਦਾ ਟਾਈਮ ਹੁੰਦਾ, ਕਿਉਂਕਿ ਇੱਥੇ ਸਾਰੇ ਟਾਈਮ ਦੇ ਪਾਬੰਦ ਨੇ, ਕਿਉਂਕਿ ਜਿਹੜੇ ਟਾਈਮ 'ਤੇ ਆਪਾਂ ਆਪਦੇ ਪ੍ਰੋਗਰਾਮ 'ਤੇ ਜਾਣਾ ਉਸੇ ਟਾਈਮ ਨੂੰ ਆਪਾਂ ਪਹੁੰਚਣਾ ਹੋਊਗਾ ਅਤੇ ਆਪਣੀ ਇੱਥੇ ਗੱਡੀ ਖੜ੍ਹੀ ਹੋਊਗੀ ਲੈਣ ਵਾਸਤੇ ਉਹ ਟਾਈਮ ਦੇ ਉੱਤੇ। ਸੋ ਟੀਮ ਕਰਨ, ਹੈਲੋ ਲਵ ਕਹਿਣਾ। ਸੋ ਮੁੰਡੇ ਬਈ ਤਿਆਰ ਹੋ ਕੇ ਆ ਗਏ ਆ। ਇੱਧਰ ਸਾਡੇ ਸਰਦਾਰ ਸਾਹਿਬ ਨੇ ਬੰਨ੍ਹ ਲਈ ਆ ਪੱਗ, ਜਾਂ ਘੈਂਟ ਲੱਗਦਾ ਨਾ, ਦੱਸਿਓ ਕਰਾਂ। ਠੀਕ ਆ, ਹਾਂ ਉਹ ਇਹਦੀ ਚ ਲੈ ਆ ਨਾ ਸਟੈਂਡ ਆਪਣਾ। ਠੀਕ ਆ, ਧਿਆਨ ਨਾਲ ਉੱਦਾਂ ਹੀ ਲੌਕ ਕਰਦੀ। ਠੀਕ ਆ, ਸੋ ਅਸੀਂ ਇੱਥੇ ਕਰ ਰਹੇ ਹਾਂ ਵੇਟ ਆਪਦੀ ਕਾਰ ਦੀ, ਜਿਹੜੀ ਸਾਨੂੰ ਲੈਣ ਆ ਰਹੀ ਆ। ਸੋ ਨੰਬਰ ਤੇਰਾਂ ਤੇਰਾਂ, ਜਿਹੜੀ ਗੱਡੀ ਸਾਨੂੰ ਛੱਡ ਕੇ ਜਾਂਦੀ ਹੈ, ਹਮੇਸ਼ਾ ਲੈ ਕੇ ਜਾਂਦੀ ਹੈ, ਉਹਦਾ ਨੰਬਰ ਆ ਤੇਰਾਂ ਤੇਰਾਂ। ਸੋ ਨੰਬਰ ਵੀ ਬੜਾ ਘੈਂਟ ਮਿਲਿਆ ਗੱਡੀ ਦਾ ਨਾ, ਤੇਰਾਂ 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 ਆ ਨਾ, ਵਨ ਥ੍ਰੀ ਵਨ ਥ੍ਰੀ। ਹਾਂ, ਰਾਤ ਵਾਲੀ ਹੈ ਨਾ। ਸੋ ਮਿੰਨਾ ਮਿੰਨਾ ਮਿਊਜ਼ਿਕ ਵੱਜ ਰਿਹਾ, ਤੁਹਾਨੂੰ ਸ਼ਾਇਦ ਸੁਣਦਾ ਹੋਊਗਾ ਵਿੱਚ, ਡਰ ਵੀ ਲੱਗਦਾ ਕਾਪੀਰਾਈਟ ਕਲੇਮ ਨਾ ਆ ਜੇ। ਬਾਕੀ ਵੈਸੇ ਜਿਹੜੇ ਆਪਣੇ ਮਾਈਕ ਲੱਗੇ ਨੋਇਜ਼ ਨੂੰ ਕੈਂਸਲ ਕਰਦੇ ਆ। ਸੋ ਕੋਸ਼ਿਸ਼ ਕਰਾਂਗੇ ਆਪਾਂ ਤੁਹਾਡੇ ਨਾਲ ਥੋੜ੍ਹਾ ਫਰੀ ਹੋ ਜਾਈਏ। ਸੋ ਕੱਲ੍ਹ ਵੀ ਉਹੀ ਗੱਲ ਹੋਈ ਕਿ ਚਾਰਜਰ ਵੀ ਸਾਡੇ ਰੂਮ 'ਚ ਰਹਿ ਗਏ, ਸਾਡੇ ਫੋਨ ਪ੍ਰੋਗਰਾਮ ਲੰਬਾ ਚੱਲਿਆ ਅਤੇ ਜਿਹੜਾ ਸਾਡੇ ਫੋਨ ਆ ਅਤੇ ਫੋਨ ਬੰਦ ਹੋ ਗਏ ਸੀਗੇ, ਤਾਂ ਕਰਕੇ ਸਾਡੇ ਬਹੁਤ ਸ਼ੋਰਟ ਸਾਡੀਆਂ ਬਹੁਤ ਕਲਿੱਪਾਂ ਬਣਨ ਵਾਲੀਆਂ ਰਹਿ ਗਈਆਂ, ਹੈ ਨਾ। ਸੋ ਅੱਜ ਅਸੀਂ ਆਪਦੇ ਨਾਲ ਸ ਜਿੰਨੇ ਸਾਡੇ ਫੋਨਾਂ ਦੇ ਚਾਰਜਰ ਆ ਸਾਰੇ ਕੈਰੀ ਕਰਕੇ ਚੱਲ ਰਹੇ ਹਾਂ, ਅਤੇ ਫਿਰ ਵੀ ਜਿਹੜੀ ਕੱਲ੍ਹ ਪ੍ਰੋਬਲਮ ਆਈ ਹੈ ਸਾਨੂੰ, ਉਹ ਪ੍ਰੋਬਲਮ ਦੁਬਾਰਾ ਫੇਸ ਕਰਨੀ ਨਾ ਪਵੇ। ਠੀਕ ਆ, ਇਹ ਸਾਡਾ ਹੋਟਲ ਆ ਜਿੱਥੇ ਅਸੀਂ ਰੁਕੇ ਹੋਏ ਹਾਂ, ਅਤੇ ਇੱਧਰ ਹਾਥੀ ਹੋਣੀ ਬੈਠੇ ਹੋਏ ਆ ਬਾਈ, ਇੱਥੇ ਹਾਥੀ ਰਾਜਾ, ਇਹ ਆ ਛੋਟਾ ਐਲੀਫੈਂਟ ਆ, ਉਦੋਂ ਛੋਟਾ ਐਲੀਫੈਂਟ।
ਸਭ ਤੋਂ ਵੱਡਾ ਐਲੀਫੈਂਟ ਇਹ ਆ। ਆਪਦਾ ਵੀ ਦੱਸਿਆ ਕਰ ਵੱਡਾ ਐਲੀਫੈਂਟ ਮੈਂ।
ਠੀਕ ਆ, ਪਤੰਦਰਾਂ ਨੇ ਸੀਟ ਦੇ ਭਾਅ ਛੱਡਿਆ ਐਲੀਫੈਂਟ, ਦੇਖੋ ਕਿੱਡਾ ਵੱਡਾ ਐਲੀਫੈਂਟ। ਹੋਣੀ ਸਾਰੇ ਬੈਠੇ ਇਕੱਠੇ ਹੋਏ ਬੈਠੇ ਆ।
ਛੱਡਿਆ ਤਾਂ ਨਹੀਂ।
ਸਹੀ ਗੱਲ ਆ। ਇਹ ਜਿਹੜਾ ਸਾਡਾ ਬੰਦਾ ਨਾ ਮਲਟੀ ਟੈਲੈਂਟ ਬੰਦਾ ਇਹ, ਹਾਂ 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 ਸਹੀ ਗੱਲ ਆ। ਇਹਨੇ ਕੋਈ ਵੀ ਰੋਲ ਦੇ ਦਈਏ ਨਾ, ਬੜੇ ਵਧੀਆ ਤਰੀਕੇ ਨਾਲ ਨਿਭਾਉਂਦਾ।
ਵਾਹ,
ਤੂੰ ਤਾਂ ਕੱਲ ਨੂੰ ਛੱਡਿਆ ਛੱਡਿਆ ਕਹਿ ਕੇ ਉਹ
ਪਾਲੇ ਨਾਈਟ ਸੂਟ ਪਾ ਲਏ ਜੀ, ਹਨਾ? ਕਿ ਕਹਿੰਦੇ ਆ ਕਿ ਜਦੋਂ ਪੰਜਾਬੀ ਪੂਰੀ ਟੌਰ ਕੱਢਦੇ, ਉਹ ਨਾ- ਉਹ ਕੁੜਤੇ ਪਜਾਮੇ 'ਚ ਹੁੰਦੇ ਆ, ਹਨਾ? ਕਈ ਨਾਈਟ ਸੂਟ ਹੀ ਸਮਝਦੇ ਇਹ ਚੀਜ਼ ਨੂੰ। ਜਦੋਂ ਕਹਿੰਦੇ ਆ ਨਾ ਕਿ ਜਦੋਂ ਪੰਜਾਬੀਆਂ ਨੇ ਪੂਰੀ ਟੌਰ ਕੱ- ਟੌਰ ਕੱਢਣੀ ਹੁੰਦੀ, ਕਹਿੰਦੇ ਕੁੜਤੇ ਪਜਾਮੇ ਪਾ ਲਓ ਚਿੱਟੇ। ਸੋ ਸਾਡਾ ਜਿਹੜਾ ਡਰੈਸ ਅਪ ਇਹੀ ਆ, ਜਾਕਟਾਂ ਸਾਡੀਆਂ ਪੈਕ ਆ, ਉਹ ਅਸੀਂ ਪ੍ਰੋਗਰਾਮ ਤੇ ਪਾਵਾਂਗੇ ਤੇ ਫਿਰ ਵਲ ਵਗੈਰਾ ਪੈ ਜਾਂਦੇ ਨੇ, ਠੀਕ ਆ। ਅਸੀਂ ਅੱਧੇ ਕੁ ਰੈਡੀ ਹੋ ਗਏ, ਅੱਧੇ ਅਸੀਂ ਪ੍ਰੋਗਰਾਮ ਤੇ ਜਾ ਕੇ ਰੈਡੀ ਹੋਣਾ। ਕਿਉਂ ਹਾਥੀ ਨਾਲ ਲੱਗਾ ਬੈਠਾ, ਕੀ ਚੱਕਰ ਆ?
ਹਾਥੀ ਫਿਰ ਜੋ ਕੋਲੇ ਖੜਾ ਲੱਗਣਾ ਹੀ।
ਆਹ ਹਾਥੀ ਨਾਲ ਯਾਰੀ ਪਾਈ ਵੀ ਇਹਦੀ, ਠੀਕ ਆ। ਹਾਥੀ ਹਾਥੀ ਪੈਸੇ ਜੋੜ ਜੋੜੀ ਬਣਾਦਾ ਉਹ ਤੰਦਰਾਂ ਨਿੱਕੇ ਨਿੱਕੇ ਸਿੱਪੀਆਂ ਲਾ ਲਾ ਕੇ।
ਪੈਸੇ ਨਹੀਂ।
ਇਹ ਤਾਂਬੇ ਦਾ ਕਾਪਰ, ਹਾਂ ਤਾਂਬਰ ਆ। ਜੇ ਇੱਥੇ ਆਪਣੇ ਇੰਡੀਆ 'ਚ ਹੁੰਦਾ, ਉਹਨੂੰ ਤਾਂ ਉਹਨੂੰ ਤਾਂ ਗਾਇਬ ਹੋ ਜਾਣਾ, ਤਾਰਾਂ ਵੱਢ ਕੇ ਲੈ ਜਾਂਦੇ।
ਉਹਨੂੰ ਤਾਂ ਗੈਪ
ਤੇ ਜੋ ਕਾਪਰ ਕੱਢਣ ਦੇ ਮਾਰੇ ਤੇ ਕਾਪਰ ਸ਼ਰੇਆਮ ਕੱਢਿਆ ਕਢਾਇਆ ਪਿਆ ਪੂਰੇ।
ਗੱਲੇ ਨਹੀਂ ਛੱਡਦੇ
ਆ ਸਹੀ ਗੱਲ ਆ।
ਇਹ ਦੇਖ ਜੇ ਆਪਣੇ ਹੁੰਦਾ ਤੇ ਛੱਡ ਦਿੰਦੇ।
ਇਹ ਦਾਨ ਪ੍ਰਦਾਨ ਕੀਤਾ ਹੋਇਆ ਸਾਰਿਆਂ ਦਾ। ਹੂੰ ਐਲੀਫੈਂਟ ਵਾਸਤੇ ਮੇਰੇ ਹਿਸਾਬ ਨਾਲ ਐਲੀਫੈਂਟ ਦੇ ਬੜੇ ਲੱਗੇ ਆ ਯਾਰ ਕੋਈ ਹੈ ਬੜਾ ਯਾਰ ਮੇਰੇ ਹਿਸਾਬ ਨਾਲ ਦੇਖੋ, ਹਾਂ ਸਹੀ ਆ।
ਇੱਧਰ ਜਿਵੇਂ ਬਈ ਆਪਣੇ ਇੱਧਰ ਗਊ ਮਾਤਾ ਨੂੰ
ਆ ਦੇਖੋ, ਇੱਥੇ ਹੈਲਪ ਕਰ ਰਹੇ ਆ ਸ਼ਾਇਦ ਇੱਥੇ, ਹਨਾ? ਤੇ ਮੇਰੇ ਹਿਸਾਬ ਨਾਲ ਜਿੱਦਾਂ ਆਪਾਂ ਗਊ ਮਾਤਾ ਦੀ ਸੇਵਾ ਕਰਦੇ ਆ ਨਾ, ਆਪਾਂ ਉਹਨੂੰ ਸ਼ੁਭ ਮੰਨਦੇ ਆ ਵੀ ਉਹਦੀ ਪੁੰਨ ਦਾਨ, ਤੇ ਆ ਪੁੰਨ ਦਾਨ ਹਾਥੀਆਂ ਵਾਸਤੇ ਆ ਵੀ ਲਿਖਿਆ ਆਵੇ ਥਾਈ ਐਲੀਫੈਂਟ। I think ਕਿਉਂਕਿ ਇੱਥੇ ਜਿਹੜੇ ਐਲੀਫੈਂਟ ਆ ਕਿ ਉਹ ਘੱਟ ਹੋਣਗੇ, ਹਨਾ? ਕਿ ਉਹਨਾਂ ਨੂੰ ਬਚਾਉਣ ਦੇ ਲਈ ਇਹ ਮੇਰੇ ਹਿਸਾਬ ਦੇ ਨਾਲ ਉਹ ਇੱਥੇ ਇਹਨਾਂ ਨੇ ਲਾਇਆ ਹੋਇਆ ਵਾ। ਜਿੱਦਾਂ ਆਪਣੇ ਗਊ ਦਾਨ ਲਾਇਆ ਹੁੰਦਾ ਨਾ ਇੱਥੇ ਗਊ ਦਾਨ, ਤੇ ਉਹਦੇ ਉਹਦੇ ਵਾਸਤੇ ਜਿੱਦਾਂ ਇਹਨਾਂ ਨੇ ਹਾਥੀਆਂ ਵਾਸਤੇ ਲਾਇਆ ਹੋਇਆ ਵਾ। ਸੋ ਜਿਹੜਾ ਇਹ ਹੋਟਲ ਆ, ਇਹ ਹੈਗਾ ਘੱਟੋ ਘੱਟ ਅਠਾਰਾਂ ਅਠਾਰਾਂ ਵੀਹ ਮੰਜ਼ਿਲਾ ਉੱਪਰ ਉ- ਉੱਚਾ ਹੈਗਾ ਇਹ। ਸੋ ਅਸੀਂ ਆਪਣਾ ਰੂਮ ਵੀ ਤੁਹਾਨੂੰ ਦਿਖਾਵਾਂਗੇ ਬਾਅਦ ਚ। ਲਓ ਜੀ, ਸਾਡੀ ਗੱਡੀ ਖੜੀ ਆਈ ਆ ਉਧਰ ਪਰਲੇ ਸਾਈਡ ਵਾਲੀ, ਆਪਣੀ ਗੱਡੀ ਆ ਗਈ ਆ। ਸੋ ਅਸੀਂ ਗੱਡੀ ਦੀ ਵੇਟ ਕਰ ਰਹੇ ਹਾਂ। ਸੋ ਟਾਈਮ ਦੇ ਪਾਬੰਦ ਨੇ, ਮੈਂ ਕਿਹਾ ਪੰਦਰਾਂ ਮਿੰਟ ਲੇਟ ਹੋ ਗਏ ਆ, ਦਸ ਮਿੰਟ ਲੇਟ ਹੋ ਗਏ ਆਪਾਂ ਨੂੰ ਲੈਣ ਵਾਸਤੇ। ਸੋ ਦਸ ਮਿੰਟ ਆਲਰੇਡੀ ਪਹਿਲਾਂ ਹੀ ਗੱਡੀ ਖੜੀ ਸੀ। ਸੋ ਵੈਨ ਆਪਣੀ ਜਿਹੜੀ ਹੈਗੀ ਆ ਲੈਣ ਆਈ ਆ ਤੇਰਾਂ ਤੇਰਾਂ ਨੰਬਰ। ਹੈਲੋ, ਇਹ ਬਾਈ ਲੈਣ ਆਇਆ ਸਾਨੂੰ। ਸੋ ਚਲੋ ਵੀ। ਲੰਘ ਜਾਓ।
ਯਾਰ ਕੱਟਣੀ ਲੰਘਣੀ ਆਪਣੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਦੇਖੋ ਕਿੰਨੀਆਂ ਘੈਂਟ ਯਾਰ ਵਹਿਣਾ, ਜਿੱਦਾਂ ਦਾ ਬਣਿਆ ਤਾਂ ਨਾ ਕਮਰਾ ਹੀ ਆ। ਲਓ ਵੀ ਦੋਸਤੋ, ਗੱਡੀ ਕਾਹਦੀ ਆ, ਮਿੰਨੀ ਬਾਰ ਹੀ ਆ। ਦੇਖੋ ਦੇਖੋ ਇੱਧਰ ਕਿੱਡੀ ਲੰਬੀ ਗੱਡੀ। ਹੂੰ ਪ੍ਰੋਪਰ ਇਦਾਂ ਵੇ, ਕਿੰਨੀਆਂ ਲਾਈਟਿੰਗ ਲੱਗੀਆਂ ਨੇ ਵਿੱਚ ਇਹਦੇ, ਕਿੰਨੀ ਲਾਈਟਿੰਗ ਹੋ ਰਹੀ ਹੈ, ਕਿੰਨੀਆਂ ਲਾਈਟਾਂ ਨੇ ਵਿੱਚ ਇਹਦੇ। ਤੇ ਇੱਧਰ ਵੇਖ ਐਨਕ ਲਾ ਲਈ, ਪ੍ਰਭਾਵ ਪਾ ਰਿਹਾ ਮੁੰਡਾ। ਹਾਂ, ਇਹ ਲਵ ਗੱਲ ਕੋਕਰੀ ਕਲਾਂ ਤੋਂ, ਕੋਕਰੀ ਵਾਲਾ ਜੱਟ। ਹੂੰ।
ਜੱਟ ਜੱਟ।
ਯਾ ਸਰਦਾਰ ਸਾਹਿਬ, ਉਹ ਸਰਦਾਰ ਸਾਹਿਬ, ਕੀ ਹੋਏ ਆ?
ਵਧੀਆ ਜੀ।
ਕੀ ਕਿਵੇਂ ਲੱਗਦਾ ਨਜ਼ਾਰਾ? ਘੈਂਟ। ਥੱਕ ਜਾਈਦਾ ਬਟ ਹੁਣ ਨਾ ਅੱਜ ਅੱਜ ਸ਼ਾਮ ਨੂੰ।
ਦੇਖ ਲਾਈਟਾਂ ਚੱਲ ਪਈਆਂ ਉਹ ਦੇਖ ਗੱਡੀ 'ਚ ਲਾਈਟਾਂ ਚੱਲ।
ਓ ਲੈ, ਲਾਈਟਾਂ ਵੀ ਚੱਲ ਪਈਆਂ ਬਈ ਹੈ।
ਹਾਂ।
ਹਾਂ, ਤਾਰੇ ਜੇ ਭੱਜਣ ਲੱਗ ਗਏ, ਪਰ ਵੀਡੀਓ ਵਿੱਚ ਨਹੀਂ ਰਿਕਾਰਡ ਹੋ ਰਹੇ, ਬਰੀਕ ਬਰੀਕ ਆ ਬਹੁਤ, ਇਦਾਂ ਚੱਲਦੀ ਆ ਨਾ, ਸਰਾ ਕਰਾਇਆ ਪਿਆ ਗੱਲਬਾਤ। ਤੇ ਅੱਜ ਵਿਹਲੇ ਹੋ ਜਾਂਗੇ, ਸੋ ਉਸ ਤੋਂ ਬਾਅਦ ਫਿਰ ਆਪਾਂ ਘੁੰਮਣ ਵਾਲੀਆਂ ਪਲੇਸਾਂ ਉੱਤੇ ਆਪਾਂ ਜਾਵਾਂਗੇ ਸਾਰੇ ਜਣੇ, ਫਿਰ ਜੁੜੇ ਰਹੋ ਹਨਾ। ਸੋ ਅੱਜ ਵਾਲਾ ਪ੍ਰੋਗਰਾਮ ਨਿਬੇੜ ਦਈਏ, ਅੱਜ ਆਪਣਾ ਲਾਸਟ ਪ੍ਰੋਗਰਾਮ ਆ ਇੱਥੇ, ਉਸ ਤੋਂ ਬਾਅਦ ਫਿਰ ਫ੍ਰੀ ਆ, ਫਿਰ ਆਪਾਂ ਕੋਸ਼ਿਸ਼ ਕਰਾਂਗੇ ਲੱਭਣ ਦੀ ਘੈਂਟ ਘੈਂਟ ਜਗ੍ਹਾ ਜਿਹੜੀਆਂ ਹੋਈਆਂ, ਵਧੀਆ ਵਧੀਆ ਵਿਊ ਜਿੱਥੇ ਹੋਣ, ਆਪਣੀਆਂ ਵੀਡੀਓ ਦੇ ਵਿੱਚ ਆਉਣ, ਤੇ ਤੁਹਾਨੂੰ ਦਿਖਾਵਾਂਗੇ ਸਾਰਾ ਹਨਾ ਕਿ ਕਿੱਦਾਂ ਦਾ ਮਾਹੌਲ ਆ ਇੱਧਰ। ਓਕੇ, ਚਲੋ ਫਿਰ ਪਹੁੰਚ ਕੇ ਗ- ਮਿਲਦੇ ਹਾਂ ਫਿਰ। ਓਕੇ, ਕਰੀਏ ਪ੍ਰੋਗਰਾਮ ਸ਼ੁਰੂ ਜਾ ਕੇ, ਵੇਟ ਕਰ ਰਹੇ ਆ ਸਾਰੇ ਜਣੇ। ਲਓ ਜੀ, ਅਸੀਂ ਪਹੁੰਚ ਗਏ ਉਸ ਜਗ੍ਹਾ ਤੇ ਜਿੱਥੇ ਆਪਣਾ ਪ੍ਰੋਗਰਾਮ ਆ। ਸੋ ਦੇਖੋ ਮਾਹੌਲ ਕਿੰਨਾ ਘੈਂਟ ਮਾਹੌਲ ਆ, ਝਰਨਿਆਂ ਦੀਆਂ ਆਵਾਜ਼ਾਂ ਫਿਰ ਕੰਨਾਂ ਦੇ ਵਿੱਚ ਪੈਣੀਆਂ ਸ਼ੁਰੂ ਹੋ ਗਈਆਂ ਨੇ। ਤੇ ਮੈਂ ਕੋਸ਼ਿਸ਼ ਕਰੂੰਗਾ ਜਿੰਨਾ ਕੁ ਤੁਹਾਡੇ ਲਈ ਵਲੌਗ ਦਾ ਸ਼ਾਟ ਲਿਆ ਗਿਆ ਲੈਣ ਦਾ। ਸੋ ਸਾਰੇ ਵੇਟ ਕਰ ਰਹੇ ਨੇ ਇੱਥੇ। ਹਰੇਕ ਕੰਮ ਕੋਸ਼ਿਸ਼ ਹੁੰਦੀ ਉਹ ਟਾਈਮ ਦੇ ਨਾਲ ਸ਼ੁਰੂ ਕਰ ਗਈ ਹਨਾ, ਕਿਉਂਕਿ ਇਹਨਾਂ ਦੇ ਜਿਹੜੇ ਕੰਮ ਹੁੰਦੇ ਆ ਕਿ ਉਹ ਫੰਕਸ਼ਨ ਨਿੱਕੇ ਨਿੱਕੇ ਕਾਫੀ ਲੀਕੇ ਹੁੰਦੇ ਆ, ਤੇ ਇਸੇ ਕਰਕੇ ਫਿਰ ਉਹ ਟਾਈਮ ਨਾਲ ਸ਼ੁਰੂ ਕਰਦੇ ਆ ਵੀ ਆਪਾਂ ਕਿਤੇ ਲੇਟ ਨਾ ਹੋ ਜਾਈਏ। ਓਕੇ, ਸੋ ਤੇ ਆਪਾਂ ਹੁਣ ਕਿੱਧਰ ਜਾ ਰਹੇ ਆ?
ਬਸ ਜਿੱਥੇ ਤੁਸੀਂ ਲੈ ਚੱਲੋਗੇ।
ਚਲੋ ਫਿਰ।
ਉਹ ਕਹਿੰਦੇ ਵੀ ਨੀਚੇ ਆਓ।
ਇਹ ਮੈਨੂੰ ਵੇਟ, ਇਹ ਮੈਨੂੰ ਇਹ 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 ਸੋਚ ਰਿਹਾ ਕਿ ਜੱਸ ਤੇ ਤਦ ਲੈ ਕੇ ਜਾਊਗਾ, ਮੈਂ ਸੋਚ ਰਿਹਾ ਵੀ ਇਹ ਲੈ ਕੇ ਜਾਣਗੇ। ਅਸੀਂ ਸਾਰੇ ਇੱਕ ਦੂਜੇ ਨੂੰ ਫੋਲੋ ਕਰੀ ਜਾਂਦੇ ਵੀ ਇੱਕ ਦੂਜੇ
ਨੀਚੇ ਆ ਗਏ ਹੁਣ ਗਾਂਹ ਪਾਉਣੇ ਤੇ ਚਾਹ।
ਨੀਚੇ ਨਹੀਂ, ਇੱਥੇ ਹਾਲ ਵਗੈਰਾ ਹੋਊਗਾ ਉੱਪਰ, ਇ- ਇੱਥੇ ਨਹੀਂ ਹੈਗਾ ਕੁਝ ਵੀ। ਲੱਭੋ ਕਰਾਂ। ਹੋਏ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ। ਹਾਲੇ ਮੁੰਡਾ ਸਾਡਾ ਪਾਣੀ ਪੀ ਜਾਂਦਾ, ਦੀਪਕ ਸ਼ਰਮਾ।
ਹੈਲੋ।
ਪਾਣੀ ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ।
ਲੈ ਵੀ ਲੈ ਆ ਫਿਰ ਮੁੰਡੇ, ਪਾਣੀ ਪੀ ਲਈਏ, ਉਸ ਤੋਂ ਬਾਅਦ ਫਿਰ ਫਿਰ ਚੱਕ ਲੋ ਧਰ ਲੋ ਵਾਲਾ ਕੰਮ ਹੋ ਜਾਣਾ। ਲਓ ਵੀ ਦੋਸਤੋ, ਬ੍ਰੇਕਫਾਸਟ ਆਪਣਾ ਲੱਗਾ ਹੋਇਆ ਤੇ ਹੁਣ ਤੁਸੀਂ ਇਹ ਚੀਜ਼ਾਂ ਦੇਖੋ ਵੀ ਬ੍ਰੇਕਫਾਸਟ ਤਾਂ ਉਹਨਾਂ ਨੇ ਲਗਾਤਾ ਤੇ ਬਟ ਇਹ ਚੀਜ਼ਾਂ ਨੂੰ ਜਦੋਂ ਖਾਈਦਾ ਨਾ ਤੇ ਸਾਨੂੰ ਬਿਲਕੁਲ ਹੀ ਟੇਸਟ ਨਹੀਂ ਚੰਗਾ ਲੱਗਦਾ ਇਹਨਾਂ ਦਾ, ਵਧੀਆ ਨਹੀਂ ਲੱਗਦਾ ਹੈਗਾ। ਤੇ ਦੇਖੋ ਵੱਖਰੀ ਵੱਖਰੀ ਚੀਜ਼ ਹੀ ਹੈ, ਕਿਉਂਕਿ ਆਪਾਂ ਥੋੜ੍ਹਾ ਜਿਹਾ ਆਪਣੇ ਵਿਆਹਾਂ ਦੇ ਵਿੱਚ ਪਕੌੜੇ ਹੁੰਦੇ ਆ, ਬ੍ਰੈਡ ਹੁੰਦੇ ਆ, ਹੈ ਨਾ, ਤੇ ਇੱਧਰ ਚੀਜ਼ਾਂ ਟੋਟਲੀ ਡਿਫਰੈਂਟ ਨੇ, ਟੋਟਲੀ ਡਿਫਰੈਂਟ ਨੇ ਹਰੇਕ ਚੀਜ਼, ਤੇ ਕੁਛ ਨਹੀਂ ਪਤਾ ਲੱਗਦਾ। ਵੇਖਣ ਨੂੰ ਚੀਜ਼ ਬਹੁਤ ਸੋਹਣੀ ਲੱਗਦੀ, ਬਟ ਉਹਦਾ ਸਵਾਦ ਕੁਛ ਨਾ ਕੁਛ ਇਹਦੇ 'ਚ ਪਾ ਕੇ ਥੋੜ੍ਹਾ ਚੇਂਜ ਕੀਤਾ ਪਿਆ ਹੁੰਦਾ। ਤੇ ਦੇਖੋ ਤੁਸੀਂ ਕਿੰਨਾ ਉਹਨਾਂ ਨੇ ਬਹੁਤ ਤਰ੍ਹਾਂ ਦੇ ਆਪਦੇ ਯਾਨੀ ਕਿ ਉਹਨਾਂ ਨੇ ਪਕਵਾਨ ਲਾਏ ਹੋਏ ਆ, ਕੋਈ ਕਸਰ ਨਹੀਂ ਛੱਡੀ ਹੋਈ, ਠੀਕ ਆ। ਐਗ ਵਗੈਰਾ ਦੇਖੋ, ਆਮਲੇਟ ਵਗੈਰਾ, ਸੂਪ, ਬਟ ਕਾਹਦਾ ਸੂਪ ਆ ਇਹ ਨਹੀਂ ਪਤਾ, ਕੁਕੜੀ ਪਾਈ ਹੋਈ ਆ। ਇੱਧਰ ਮੈਂਗੋ ਤੇ ਆ ਸਮੋਸਾ, ਆਹ ਲੈ ਪੰਜਾਬੀ ਸਮੋਸਾ ਤਾਂ ਜ਼ਰੂਰ ਮਿਲ ਗਿਆ। ਲੈ ਇੱਕ ਚੀਜ਼ ਜਿਹੜੀ ਆਪਾਂ ਨੂੰ ਪਤਾ ਲੱਗ ਵਿੱਚ ਸਮੋਸਾ, ਪਰ ਇਹਦੇ ਵਿੱਚ ਕੀ ਨਹੀਂ ਪਾਇਆ। Good, okay good. Dosa, ਇਹ ਡੋਸਾ। ਲਓ ਜੀ, ਉਹ ਕਹਿੰਦੇ ਵੀ ਇਹ ਹੈਗਾ ਡੋਸਾ, ਤੇ ਦੇਖ ਸਕਦੇ ਹੋ। I think ਆ ਟਮਾਟੇ ਪਏ ਆ ਜੀ, ਛੋਟੇ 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 ਛੋਟੇ। ਹਾਂਜੀ, ਹੈਲੋ, ਕਿਵੇਂ ਹੋ? ਵਧੀਆ ਜੀ, ਠੀਕ ਹੈ। ਇਹ ਸਾਡੇ ਪੰਜਾਬੀ ਬਾਈ ਹੁਣੀ, ਇਹ ਮਤਲਬ ਵੀ ਵਿਆਹ ਅਟੈਂਡ ਕਰਨ ਆਏ ਹੋਏ ਇੱਥੇ। ਲਓ ਜੀ, ਹੁਣ ਇੱਥੇ ਤਾਂ ਕੰਮ ਆਏ ਹੋਇਆ ਪਿਆ ਵੀ ਚੀਜ਼ ਪਾ ਕੇ ਖਰਾਬ ਕਰਨ ਵਾਲੀ ਚੀਜ਼ ਆ। ਭੁੱਖ ਬਹੁਤ ਲੱਗੀ ਹੋਈ, ਬਟ ਪਤਾ ਲੱਗਦਾ ਨਹੀਂ ਖਾਈਏ ਕੀ। ਦੇਖੋ, ਠੀਕ ਆ।
ਵਿੱਚ ਕੋਈ ਮੈਂ ਆਵਾਂ ਜਾਵਾਂ ਤੇਰੇ ਵਾਸਤੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਵਾਸਤੇ। ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਵਾਸਤੇ। ਬੱਲੇ ਬੱਲੇ ਸ਼ਾਬਾ ਸ਼ਾਬਾ ਮੈਂ ਪੀਂਘ ਪਾਈ ਤੇਰੇ ਵਾਸਤੇ। ਬੱਲੇ ਬੱਲੇ ਮੈਂ ਪੀਂਘ ਪਾਈ ਤੇਰੇ ਵਾਸਤੇ।
ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਮੈਂ ਪੀਂਘ ਪਾਈ
ਤੇਰੇ ਵਾਸਤੇ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਮੈਂ ਪੀਂਘ ਪਾਈ ਤੇਰੇ ਵਾਸਤੇ।
ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ,
ਮੈਂ ਪੀਂਘ ਪਾਈ ਤੇਰੇ ਵਾਸਤੇ।
ਹੋ ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਮੈਂ ਪੀਂਘ ਪਾਈ ਤੇਰੇ ਵਾਸਤੇ।
ਬੱਲੇ ਬੱਲੇ ਬਈ ਜੁਗ ਜੁਗ ਜੀ ਸੋਹਣਿਆ।
ਸ਼ਾਬਾ ਸ਼ਾਬਾ ਬਈ ਜੁਗ ਜੁਗ ਜੀ ਸੋਹਣਿਆ।
ਬੱਲੇ ਬੱਲੇ ਬਈ ਜੁਗ ਜੁਗ ਜੀ ਸੋਹਣਿਆ।
ਹੋ ਬੱਲੇ ਬੱਲੇ ਬਈ ਜੁਗ ਜੁਗ ਜੀ ਸੋਹਣਿਆ।
ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਬਈ ਜੁਗ ਜੁਗ
ਜੀ ਸੋਹਣਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਜੁਗ ਜੁਗ ਜੀ ਸੋਹਣਿਆ। ਜੁਗ ਜੁਗ ਜੀ ਸੋਹਣਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ ਜੁਗ ਜੁਗ ਜੀ ਸੋਹਣਿਆ।
ਓ ਯਾਰ ਬਣਾ ਕੇ ਫਿਰਨ ਜੋੜੀਆਂ, ਮੈਂ ਫਿਰਦਾ ਸੀ ਕੱਲਾ, ਬਈ ਕੱਲੇ ਨੂੰ ਤੂੰ ਕੱਲੀ ਮਿਲ
ਹੋ ਬੱਲੇ ਵੀ ਬੱਲੇ ਵੀ ਬੱਲੇ,
ਕੱਲੇ ਨੂੰ ਤੂੰ ਕੱਲੀ ਮਿਲ ਗਈ, ਸੁਣ ਲਈ ਸਾਡੀ ਅੱਲਾ, ਬਈ ਉੱਚੀ ਨੀਵੀਂ ਥਾਂ ਨੀ ਦੇਖਦਾ।
ਹੋ ਬੱਲੇ ਵੀ ਬੱਲੇ ਵੀ ਬੱਲੇ,
ਉੱਚੀ ਨੀਵੀਂ ਥਾਂ ਨੀ ਦੇਖਦਾ, ਇਸ਼ਕ ਦਾ ਰੋਗ ਵੱਲਾ, ਮੁੰਦਰੀ ਦੇ ਜਾਨੀ, ਲੈ ਜਾ ਸਾਡਾ ਛੱਲਾ, ਮੁੰਦਰੀ ਦੇ ਜਾਨੀ, ਲੈ ਜਾ ਸਾਡਾ। ਰੱਖਾਂ ਮੈਂ ਤੇਰੇ ਹਾਲ ਤੇ ਪੰਜਾਲੀ।
ਕਿੱਥੇ ਖੜਾ ਵਾਂ ਤੇਰਾ ਯਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ। ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ, ਸੋਹਣਾ ਲੱਗਦਾ, ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ, ਸੋਹਣਾ ਲੱਗਦਾ ਏ ਕੁੜਤਾ ਪਜਾਮਾ ਹਾਣੀਆਂ।
ਸਾਡੇ ਭਾਈ ਦਾ ਵਿਆਹ ਮੈਂ ਪੂਰੇ ਕਰੂੰ ਸਾਰੇ ਚਾਅ। ਮੇਰੇ ਵੀਰ ਦਾ ਵਿਆਹ ਮੈਂ ਪੂਰੇ ਕਰੂੰ ਸਾਰੇ ਚਾਅ। ਮੇਰੇ ਵੀਰ ਦਾ ਵਿਆਹ ਮੈਂ ਪੂਰੇ ਕਰੂੰ ਸਾਰੇ ਚਾਅ।
ਛੱਡ ਦੇ ਤੋਂ ਛੱਡਦਾ ਮੈਂ ਪਾਵਾਂ ਕੁੜੀਓ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪਾਵਾਂ ਕੁੜੀਓ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪਾਵਾਂ ਕੁੜੀਓ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪਾਵਾਂ ਕੁੜੀਓ।
ਗਿੱਧਾ ਵੀਰ ਦੇ, ਗਿੱਧਾ ਬਾਈ ਦੇ, ਬਾਈ ਦੇ ਵਿਆਹ ਦੇ ਵਿੱਚ ਪਾਵਾਂ ਕੁੜੀਓ।
ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪਾਵਾਂ ਕੁੜੀਓ, ਗਿੱਧਾ ਵੀਰ ਦੇ ਵਿਆਹ ਦੇ ਵਿੱਚ ਪਾਵਾਂ ਕੁੜੀਓ।
ਜੱਟਾਂ ਦਾ ਮੁੰਡਾ ਸ਼ਹਿਰ ਸ਼ਬੀਲਾ, ਜੱਟਾਂ ਦਾ ਮੁੰਡਾ ਸ਼ਹਿਰ ਸ਼ਬੀਲਾ, ਰੋਬਨ ਤਾਂ ਸਾਡਾ ਕਹਿੰਦੇ ਸ਼ਹਿਰ ਸ਼ਬੀਲਾ,
ਰੋਬਨ ਤਾਂ ਸਾਡਾ ਕਹਿੰਦੇ ਸ਼ਹਿਰ ਸ਼ਬੀਲਾ,
ਰੋਬਨ ਤਾਂ ਸਾਡਾ ਕਹਿੰਦੇ ਸ਼ਹਿਰ ਸ਼ਬੀਲਾ,
ਰੋਬਨ ਤਾਂ ਸਾਡਾ ਕਹਿੰਦੇ ਸ਼ਹਿਰ ਸ਼ਬੀਲਾ।
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ,
ਰੁੱਗ ਭਰ ਕੇ ਮੇਰਾ ਲੈ ਗਿਆ ਕਾਲਜਾ, ਰੁੱਗ ਭਰ ਕੇ ਮੇਰਾ ਲੈ ਗਿਆ ਕਾਲਜਾ, ਰੁੱਗ ਭਰ ਕੇ
ਮੇਰਾ ਲੈ ਗਿਆ ਕਾਲਜਾ ਰੁੱਤ ਭਰ ਕੇ। ਮੇਰਾ ਲੈ ਗਿਆ, ਮੇਰਾ ਲੈ ਗਿਆ, ਲੈ ਗਿਆ ਕਾਲਜਾ ਰੁੱਤ ਭਰ ਕੇ। ਜੇ ਕੁੜੀਏ ਤੂੰ ਚੰਨ ਜੱਟਾਂ ਦੀ ਮੰਗਾਉਣੀ ਆ, ਜੇ ਕੁੜੀਏ ਤੂੰ ਚੰਨ ਜੱਟਾਂ ਦੀ ਮੰਗਾਉਣੀ ਆ,
ਜੇ ਕੁੜੀਏ ਤੂੰ ਚੰਨ ਜੱਟਾਂ ਦੀ ਮੰਗਾਉਣੀ ਆ,
ਜੱਟਾਂ ਦੀ ਔਖੀ ਆ ਕਮਾਈ ਬੱਲੀਏ। ਕੀ ਬਾਤ ਹੈ, ਉਹ ਜੰਨ ਤੱਤਾ ਤੱਤਾ ਕਰਦੀ ਆਈ ਬੱਲੀਏ, ਜੰਨ ਤੱਤਾ ਤੱਤਾ ਕਰਦੀ ਆਈ ਬੱਲੀਏ, ਜੰਨ ਤੱਤਾ ਤੱਤਾ ਕਰਦੀ ਆਈ ਬੱਲੀਏ, ਜੱਟ ਤੱਤਾ ਤੱਤਾ ਕਰਦੀ ਆਈ ਬੱਲੀਏ। ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ, ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ, ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ,
ਜੇ ਮੁੰਡੇ ਹੋਵੇ ਤੁਹਾਡਾ ਵਿਆਹ ਨਹੀਂ ਹੁੰਦਾ।
ਫੜ ਕੇ ਉੱਠ ਕੇ ਆਇਆ ਕਰੋ, ਪੈਰੀਂ ਹੱਥ ਲਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ, ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀਂ ਹੱਥ ਲਾਇਆ ਕਰੋ, ਜੇ ਉਹ ਜੇ ਕੁੜੀਓ ਅਸੀਂ ਮੁੰਡੇ ਨਾ ਹੁੰਦੇ,
ਕੁੜੀਓ ਅਸੀਂ ਮੁੰਡੇ ਨਾ ਹੁੰਦੇ,
ਜੇ ਕੁੜੀਓ ਅਸੀਂ ਮੁੰਡੇ ਨਾ ਹੁੰਦੇ,
ਕੁੜੀਓ ਅਸੀਂ ਮੁੰਡੇ ਨਾ ਹੁੰਦੇ।
ਉਹ ਕਿਹਦੇ ਨਾਲ ਵਿਆਹ ਕਰਵਾਉਂਦੀਆਂ ਤੁਸੀਂ? ਬਹਿ ਕੇ ਕੋਠੇ ਉੱਤੇ ਘੁੱਗੀਆਂ ਉਡਾਉਂਦੀਆਂ ਤੁਸੀਂ,
ਬਹਿ ਕੇ ਕੋਠੇ ਉੱਤੇ ਘੁੱਗੀਆਂ ਉਡਾਉਂਦੀਆਂ ਤੁਸੀਂ, ਬਹਿ ਕੇ ਕੋਠੇ ਉੱਤੇ ਘੁੱਗੀਆਂ ਉਡਾਉਂਦੀਆਂ ਤੁਸੀਂ,
ਬਹਿ ਕੇ ਕੋਠੇ ਉੱਤੇ ਘੁੱਗੀਆਂ ਉਡਾਉਂਦੀਆਂ ਤੁਸੀਂ,
ਬਹਿ ਕੇ ਕੋਠੇ ਉੱਤੇ ਘੁੱਗੀਆਂ ਉਡਾਉਂਦੀਆਂ ਤੁਸੀਂ।
ਉਹ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ,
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 ਕੈਮਰੇ ਨੂੰ ਕਰ ਲੈ ਤੂੰ ਸੈੱਟ ਮੁੰਡਿਆ, ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਸਾਡੇ ਨੱਚਦਿਆਂ ਦੀ ਫੋਟੋ ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ,
ਖਿੱਚ ਮੁੰਡਿਆ, ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ,
ਉਹ ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ ਵੇ, ਸਾਡੇ ਨੱਚਦਿਆਂ ਦੀ ਫੋਟੋ
ਖਿੱਚ ਮੁੰਡਿਆ, ਸਾਡੇ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ।